ਮੋਬਾਈਲ ਇਹਦੇ ਵਿੱਚ ਨੇ ਜੀ, ਇੱਕ ਮੋਬਾਈਲ ਉਹ ਸਾਹਬ ਲੈ ਗਏ।
ਆਹ ਚਾਬੀਆਂ ਦੇਖ ਲਓ ਜੀ ਕਿੰਨੀਆਂ ਨੇ, ਤੇ ਜਿਹੜੀ ਮਰਜ਼ੀ ਗੱਡੀ ਨੂੰ ਚਾਬੀ ਲਾ ਲਓ, ਜਿਹੜੀ ਮਰਜ਼ੀ ਬਾਈਕ ਨੂੰ ਲਾ ਲਓ।
ਆ ਸ਼ੈਂਪੂ ਆ ਵੀ ਜੇ ਜੇ ਚਾਬੀ ਨਾਲ ਨਾ ਲੱਗੇ ਚਾਬੀ ਕਾਸੇ ਨੂੰ, ਆ ਸ਼ੈਂਪੂ ਨਾਲ ਗਰੀਸ ਵਾਲਾ ਕੰਮ ਕਰਦੇ ਫਿਰੇ ਸੀ ਇਹਦੇ ਤੋਂ।
ਇਹ ਸ਼ੈਂਪੂ ਨਾਲ ਲਵੇੜ ਕੇ ਚਾਬੀ ਵਿੱਚ ਫਸਾ ਲੈਂਦੇ ਨੇ।
ਇੱਕ ਫੋਨ ਪ੍ਰਧਾਨ ਸਾਹਿਬ ਕੋਲੇ ਆ।
ਆਹ ਦੇਖੋ, ਦੱਸ ਰਿਹਾ ਉਹ।
ਦੱਸ ਰਿਹਾ, ਕੋਈ ਗੱਲ ਨਹੀਂ।
ਗੈਲਰੀ ਖੋਲ, ਗੈਲਰੀ। ਇੱਕ ਵਾਰੀ ਫੋਟੋ ਦੇਖ ਲੈਣ ਦਿਓ ਜੀ ਕਿਹੜਾ ਬੰਦਾ।
ਥੋੜਾ ਕਰਦੇ ਲੈ, ਮੇਰੇ ਕੋਲ ਫੋਨ ਲੈ, ਹੋਰ ਦੱਸ।
ਫੋਨ ਤਾਂ ਇਹ 'ਚ ਦੋ ਹੋਰ ਨੇ।
ਆ ਚਲੀਏ, ਆ ਚਲੀਏ, ਆ ਦੋ ਹੋਰ ਹਨ।
ਬਹੁਤ ਬਹੁਤ
ਚਲ ਆ ਜਾ, ਆ ਥਾਣੇ ਜਾ। ਗੱਡੀ ਲਿਆਉਣ ਲੱਗੇ ਓਏ, ਆ ਜਾ, ਤੈਨੂੰ ਕਹਿੰਦਾ ਨਾਲ ਚਲੋ ਜਿਹੜੇ ਬੰਦਿਆਂ ਤੋਂ।
ਸਾਡਾ ਬਹੁਤ ਕਹਿਣ ਤੋਂ ਮੁਲਾਜ਼ਮ ਕਿਵੇਂ ਕਰਦੇ ਨੇ ਸਹੀ।
ਆ
ਪ੍ਰਧਾਨ ਜੀ ਨਾਲ ਚੱਲੋ ਤੁਸੀਂ।
ਚਲ ਆ ਕਰਾ, ਓ ਲਿਆ ਇਹਨੂੰ। ਤੁਸੀਂ ਉਹਦਾ ਅਰਸ ਕਰਨਾ ਇਹਦੇ ਮੁੜ ਕੇ ਦਰਖਾਸਤ ਨਹੀਂ ਦੇਣੀ ਜਾਣੇ, ਮੈਂ ਤੁਹਾਨੂੰ ਕਹਿਣਾ।
ਅੱਜ ਕੋਈ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਮੈਂ ਘਰੋਂ ਅਜੇ ਆਇਆ ਹੀ ਸੀਗਾ, ਇਹਨੇ ਗੱਡੀ ਦੀ ਚਾਬੀ ਲਾਈ, ਗੱਡੀ ਨੂੰ ਵਿੱਚ ਬਹਿ ਗਿਆ। ਮੈਂ ਕਿਹਾ ਯਾਰ ਵੀ ਬ- ਬੰਦਾ ਉੱਪਰਾ ਲੱਗਦਾ। ਮੈਂ ਇਹਨੂੰ ਕਿਹਾ, ਮੈਂ ਹੈਲੋ ਮਨੋਜ ਕਿੱਥੇ ਆ? ਕਹਿੰਦਾ ਮੇਰੇ ਨਾਲ ਆ। ਜਦੋਂ ਇਹਨੇ ਕਿਹਾ ਮੇਰੇ ਨਾਲ ਆ, ਮੈਨੂੰ ਸ਼ੱਕ ਪੈ ਗਈ। ਮੈਂ ਉੱਥੇ ਹੀ ਗੱਡੀ ਉੱਦਾਂ ਹੀ ਛੱਡਤੀ। ਇਹ ਗੱਡੀ 'ਚੋਂ ਉੱਤਰ ਕੇ ਭੱਜ ਲਿਆ, ਮੈਂ ਵੀ ਇਹਦੇ ਮਗਰ ਭੱਜ ਲਿਆ। ਇੱਥੋਂ ਜਿਉਂ ਹੀ ਤੇਜ਼ ਹੋ ਗਿਆ, ਮੈਂ ਆਵਾਜ਼ ਮਾਰਤੀ ਜੋ ਇੱਥੇ ਦਾਣਾ ਮੰਡੀ 'ਚ, ਮੈਂ ਕਿਹਾ ਵੀ ਬੰਦਾ ਫੜਿਓ, ਬੰਦਾ ਫੜਿਓ। ਫੜ ਲਿਆ ਜੀ। ਹੁਣ ਇਹ ਕਈ ਚੀਜ਼ਾਂ ਮੰਨ ਰਿਹਾ। ਖਮਾਣੋ ਦੇ ਦੋ ਬੰਦੇ ਦੱਸਦਾ ਇਹਦੇ ਨਾਲ, ਗੁਲਮੋਹਰ ਨਗਰ ਇਹਨੇ ਕਮਰਾ ਲਿਆ ਹੋਇਆ ਆ।
ਇੱਕ ਦਿੱਲੀ ਤੋਂ ਮੋਟਰਸਾਈਕਲ ਲੈ ਕੇ ਆਇਆ ਜੀ।
ਤਕਰੀਬਨ ਦਿੱਲੀਓਂ ਲਿਆ ਕੇ ਮੋਟਰਸਾਈਕਲ, ਇਹਦੇ ਵਿੱਚ ਆਰਸੀ, ਲਾਇਸੈਂਸ। ਕਿ ਸਾਡਾ ਪਹਿਲਾਂ ਅ, ਇੱਕ ਪਿਛਲੀ ਛੱਬੀ ਤਰੀਕ ਨੂੰ ਸਾਡਾ ਇੱਥੇ ਰਾਜਕੁਮਾਰ ਜੀ ਸੀਗੇ, ਮੁੰਡਾ ਇੱਥੇ ਛਬੀਲ ਲੱਗੀ ਉਹਦੀ, ਸਾਰੀ ਦਿਹਾੜੀ ਉਹਨੇ ਸੇਵਾ ਕਰੀ।
ਚਾਬੀਆਂ ਦੇਖੋ ਜੀ, ਆ ਚਾਬੀ, ਚਾਬੀਆਂ ਵੀ ਮਾਰਿਓ ਮਾੜੀ।
ਸ਼ਾਮ ਨੂੰ ਉਹਦੇ ਕੋਲ ਕੋਈ ਬੰਦਾ ਆਇਆ, ਕਹਿੰਦਾ ਵੀ ਗੱਡੀ ਮ- ਮੰਜੀ ਸਾਹਿਬ ਖਰਾਬ ਹੋਈ ਖੜੀ ਆ ਸਬਜ਼ੀ ਦੀ, ਵੀ ਅਸੀਂ ਉਹ ਗੱਡੀ ਦ- ਪਲਟੀ ਕਰਕੇ ਪੰਜ ਨੰਬਰ ਇੱਥੇ ਲੈ ਕੇ ਆਉਣੀ ਆ ਸਬਜ਼ੀ ਮੰਡੀ। ਉਹ ਵਿਚਾਰਾ ਦੋ ਤਿੰਨ ਬੰਦਿਆਂ ਨੇ ਸਾਡਿਆਂ ਨੇ ਜਵਾਬ ਦਿੱਤਾ, ਉਹਨੂੰ ਭੇਚਲ ਕੇ ਲੈ ਗਏ। ਛੱਬੀ ਤਰੀਕ ਦਾ ਨਾ ਸਾਡਾ ਬੰਦਾ ਨਾ ਸਾਡੀ ਗੱਡੀ। ਪੁਲ- ਪੁਲਿਸ ਪ੍ਰਸ਼ਾਸਨ ਨੂੰ ਵੀ ਗੁਹਾਰ ਲਾਈ ਆ ਤੇ ਮੰਨ ਲਾ ਵੀ ਸਾਡਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਉਹ ਗਰੋਹ ਪੂਰਾ ਜਚਿਆ ਹੋਇਆ ਇਹਦੇ ਵਿੱਚ। ਇੱਕ ਹੁਣ ਲੇਡੀਜ਼ ਦਾ ਫੋਨ ਆਇਆ, ਉਹ ਕਹਿੰਦੀ ਮੇਰਾ ਫੋਨ ਆ।
ਉਹ ਮਿਲ ਜੁਲ ਕੇ ਉੱਥੇ ਹੀ ਪਹੁੰਚ ਜਾਂਦੇ ਨੇ ਸਾਰੇ ਹੀ।
ਮੈਂ ਉਹ ਖਮਾਣੋ ਵਾਲੇ ਮੁੰਡੇ ਨਾਲ ਵੀ ਇਹਨੇ ਮੇਰੀ ਗੱਲ ਕਰਾਈ ਆ। ਉਹ ਮੈਂ ਕਿਹਾ ਵੀ ਆ ਜਾ, ਇਹਦੇ ਹੀ ਪੈਰ ਫ੍ਰੈਕਚਰ ਹੋ ਗਿਆ, ਇਹਦੇ 'ਚ ਮੋਟਰਸਾਈਕਲ ਲੱਗਿਆ।
ਮੌਕੇ ਤੋਂ ਕਿੰਨੇ ਬੰਦੇ ਫੜੇ, ਕਿੰਨੇ ਭੱਜ ਗਏ ਹੁਣ?
ਇੱਕੋ ਫੜਿਆ ਜੀ ਮੈਂ। ਦੇਖੋ ਜੀ, ਇਹ ਬਹੁਤ ਢਿੱਲਾ, ਕਿਉਂਕਿ ਜੇ ਕਸਾਈ ਨਾ ਹੋਈ ਤਾਂ ਪੰਜਾਬ ਦਾ ਬੁਰਾ ਹਾਲ ਹੋ ਜਾਣਾ, ਕਿਉਂਕਿ ਗੱਡੀਆਂ ਸਾਡੇ ਕੋਲ ਕੰਮ ਤਾਂ ਪਹਿਲਾਂ ਹੀ ਨਹੀਂ ਹੈਗਾ, ਸਾਡੀਆਂ ਗੱਡੀਆਂ ਚੋਰੀਆਂ ਹੋਣ ਲੱਗ ਗਈਆਂ। ਸਾਨੂੰ ਪੁੱਛਦਾ ਹੀ ਨਹੀਂ ਕੋਈ ਵੀ ਇਹ ਇਹ ਕੀ ਹੋ ਰਿਹਾ। ਕੋਈ ਬੰਦਾ ਨਹੀਂ ਕਿਸੇ ਗੱਲ ਦਾ ਕੋਈ ਰਿਸਪੌਂਸ ਤਾਂ ਦਿੰਦਾ ਹੀ ਆ। ਭੂਮਿਕਾ ਜੀ, ਪੁਲਿਸ ਪ੍ਰਸ਼ਾਸਨ ਕਹਿੰਦੀ ਵੀ ਸਾਡੇ ਕੋਲ ਪੁਲਿਸ ਬਹੁਤ ਘੱਟ ਆ। ਸਮਝ ਲਓ ਗੱਲ, ਮੇਨ ਗੱਲ ਤਾਂ ਇਹੀ ਆ ਵੀ ਸਾਡੇ ਕੋਲ ਪੁਲਿਸ ਬਹੁਤ ਘੱਟ ਆ, ਕਿੱਥੇ ਕਿੱਥੇ ਭੇਜੀਏ। ਹੈ ਵੀ ਇਦਾਂ ਹੀ, ਕਿਉਂਕਿ ਪੁਲਿਸ ਜੇ ਪੂਰੀ ਹੋਊਗੀ ਤੇ ਤਾਂ ਹੀ ਉਹ ਕਿਤੇ ਨਾਕਾ ਲਾਉਣਗੇ ਤੇ ਜਾਣਗੇ, ਜਾ ਕੇ ਕੰਮ ਕਰਨਗੇ ਆਪਣਾ। ਥਾਣੇ ਅਸੀਂ ਚੱਲੇ ਆ, ਉਹ ਸਾਹਿਬ ਲੈ ਗਏ ਤੇ ਉਹਦੇ ਬਾਅਦ ਪੂਰਾ ਸਕੰਜਾ ਜਿੰਨਾ ਇਹਨਾਂ ਦਾ ਗਰੋਹ ਉਹ ਇਕੱਠਾ ਕੀਤਾ ਜਾਵੇ। ਆਹ ਸਮਾਨ ਆ ਸਾਰਾ, ਅਸੀਂ ਉੱਥੇ ਸਿਲੰਡਰ ਕਰਿਆ ਹੋਣਾ।